ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਕਲੈਕਸ਼ਨ ਅੱਜ ਵੈਡਿੰਗ ਸਪੈਸ਼ਲ ਨੇ, ਕਈ ਤਾਂ ਵਿੱਚ ਕੁਝ ਮੈਂ ਸਿੰਪਲ ਸੋਬਰ ਲੈ ਕੇ ਆਈ ਹਾਂ, ਕੁਝ ਵੈਡਿੰਗ ਸਪੈਸ਼ਲ ਨੇ। ਰਿਲੇਟਡ ਕਲੈਕਸ਼ਨਾਂ ਨੇ ਸਾਰੀਆਂ, ਬਹੁਤ ਸੋਹਣੀਆਂ ਨੇ। ਮੈਂ ਸਿਲੈਕਟਡ ਕਲੈਕਸ਼ਨਾਂ ਲੈ ਕੇ ਆਉਂਦੀ ਹਾਂ ਹਮੇਸ਼ਾ ਹੀ, ਅਦਰਵਾਈਜ਼ ਕਲੈਕਸ਼ਨਾਂ ਮੇਰੇ ਕੋਲ ਬਹੁਤ ਜ਼ਿਆਦਾ ਹੁੰਦੀਆਂ ਨੇ, ਬਟ ਇੱਥੇ ਮੈਂ ਜਿਹੜੀ ਦੋ ਤਿੰਨ ਮਿੰਟ ਦੀ ਵੀਡੀਓ ਬਣਾਉਂਦੀ ਉਹਦੇ ਵਿੱਚ ਇੱਕ ਲਿਮਟਿਡ ਜਿਹੀਆਂ ਕਲੈਕਸ਼ਨਾਂ ਲੈ ਕੇ ਆਉਂਦੀ ਹਾਂ। ਤਾਂ ਅੱਜ ਮੈਂ ਇੱਕ ਸਟਿਚ ਕਲੈਕਸ਼ਨ ਵੀ ਲੈ ਕੇ ਆਈ ਹਾਂ, ਜਿਹਦੇ ਕਿ ਚਿਕਨਕਾਰੀ ਵਰਕ ਦੇ ਨਾਲ ਪਲਾਜ਼ੋ ਵੀ ਆਏਗਾ ਅਤੇ ਇਹਦੇ ਵਿੱਚ ਤੁਹਾਨੂੰ ਸਾਈਜ਼ਸ ਜਿਹੜੇ ਨੇ ਸਮੋਲ ਸਾਈਜ਼ ਤੋਂ ਲੈ ਕੇ ਟ੍ਰਿਪਲ ਐਕਸਲ ਤੱਕ ਮਿਲ ਜਾਣਗੇ। ਤਿੰਨ ਕਲਰ ਆਪਸ਼ਨ ਨੇ, ਬਾਟਮ ਸਭ ਦੇ ਨਾਲ ਵਾਈਟ ਆਏਗਾ ਅਤੇ ਬਾਕੀ ਤਿੰਨ ਆਪਸ਼ਨ ਸ਼ਰਟ ਦੇ ਵਿੱਚ ਹੈਗੀਆਂ ਨੇ। ਇਹ ਵੀ ਸੂਟ ਬਹੁਤ ਪਿਆਰੇ ਨੇ, ਬੜਾ ਤਿੱਲਾ ਵਰਕ ਹੋਇਆ, ਬਾਟਮ ਪਲੇਨ ਆਏਗੀ, ਸ਼ਰਟ ਦੇ ਉੱਪਰ ਵਰਕ ਹੈ, ਦੁਪੱਟੇ ਦੇ ਉੱਪਰ ਵਰਕ ਹੈ। ਇਹਨਾਂ ਸੂਟਾਂ ਦੇ ਨਾਲ ਜਿਹੜੀ ਬਾਟਮ ਹੈ ਉਹ ਪਲੇਨ ਆਏਗੀ, ਤਿੰਨ ਮੀਟਰ ਦੀ ਲੈਂਥ ਵਾਲੀ ਬਾਟਮ ਹੈ। ਇਹਨਾਂ ਦੇ ਨਾਲ ਸ਼ਰਟ ਤੇ ਦੁਪੱਟੇ ਤੇ ਵਰਕ ਹੋਇਆ, ਬਹੁਤ ਪਿਆਰਾ ਵਰਕ ਹੈ, ਤਿੱਲੇ ਵਰਕ ਦੇ ਨਾਲ ਆਏਗਾ। ਪਾਰਟੀ ਵੇਅਰ ਕਲੈਕਸ਼ਨ ਆਏ, ਕਲਰ ਆਪਸ਼ਨ ਦੀ ਕੋਈ ਕਮੀ ਨਹੀਂ ਹੈ, ਮੈਂ ਸਾਰੇ ਕਲਰ ਇੱਥੇ ਐਡ ਕਰ ਦਿੱਤੇ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ six two three nine two four five seven five zero ਦਿੱਤਾ ਹੋਇਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ। ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਜਦੋਂ ਕੋਈ ਮੈਨੂੰ ਮੈਸੇਜ ਕਰੇ, ਜਿੰਨੀ ਜਲਦੀ ਹੋ ਸਕੇ ਕਿ ਉਹਨਾਂ ਦਾ ਰਿਪਲਾਈ ਚਲਾ ਜਾਏ, ਬਟ ਜੇਕਰ ਕਿਸੇ ਟਾਈਮ ਸਕਿਪ ਹੋ ਜਾਂਦਾ ਤਾਂ ਮੈਨੂੰ ਫਿਰ ਤੋਂ ਇੱਕ ਮੈਸੇਜ ਤੁਸੀਂ ਕਰ ਦਿਓ ਤਾਂ ਕਿ ਮੈਂ ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਦੇ ਦਿਆਂ। ਬਾਕੀ ਕਲੈਕਸ਼ਨਾਂ ਮੈਂ ਹਮੇਸ਼ਾ ਉਹੀ ਲੈ ਕੇ ਆਉਂਦੀ ਹਾਂ ਜੋ ਅਵੇਲੇਬਲ ਹੁੰਦੀਆਂ ਨੇ। ਮੋਸਟਲੀ ਨਾਈਨਟੀ ਨਾਈਨ ਪਰਸੈਂਟ ਕਲੈਕਸ਼ਨਾਂ ਜਿਹੜੀਆਂ ਹੁੰਦੀਆਂ ਨੇ ਉਹ ਅਵੇਲੇਬਲ ਹੁੰਦੀਆਂ ਨੇ, ਅਤੇ ਜੇਕਰ ਕਈ ਵਾਰ ਕੁਛ ਸੋਲਡ ਹੋ ਜਾਂਦੀਆਂ ਨੇ, ਬਟ ਉਹਨਾਂ 'ਤੇ ਫਿਰ ਆਉਣ ਦਾ ਹੁੰਦਾ ਕਿ ਫਿਰ ਆ ਜਾਂਦੀਆਂ ਨੇ, ਚਾਹੇ ਕੁਛ ਦਿਨਾਂ ਬਾਅਦ ਹੀ ਆਉਣ। ਅੱਜ ਮੈਂ ਵੈਡਿੰਗ ਸਪੈਸ਼ਲ ਕਲੈਕਸ਼ਨਾਂ ਹੀ ਰੱਖੀਆਂ ਨੇ, ਬਟ ਸਮਰ ਵਿੱਚ ਪੈਣ ਵਾਲੀਆਂ ਕਲੈਕਸ਼ਨਾਂ ਨੇ। ਐਵੇਂ ਦਾ ਫੈਬਰਿਕ ਨਹੀਂ ਹੈ ਕਿ ਸਿਰਫ ਵਿੰਟਰ ਵਿੱਚ ਹੀ ਪਏਗਾ, ਸਮਰ ਸਪੈਸ਼ਲ ਹੈ। ਕਲੈਕਸ਼ਨਾਂ ਬਹੁਤ ਪਿਆਰੀਆਂ ਨੇ ਜਿੰਨੀਆਂ ਵੀ ਮੈਂ ਅੱਜ ਦੀ ਵੀਡੀਓ 'ਚ ਐਡ ਕੀਤੀਆਂ ਹਨ। ਪਰਸਨਲੀ ਮੈਨੂੰ ਵੀ ਬਹੁਤ ਪਸੰਦ ਨੇ ਸਾਰੇ ਇਹ ਸੂਟ ਜੋ ਵੀ ਮੈਂ ਅੱਜ ਦੀ ਵੀਡੀਓ 'ਚ ਐਡ ਕੀਤੇ ਨੇ। ਮੈਂ ਵੀਡੀਓ ਹਮੇਸ਼ਾ ਛੋਟੇ ਛੋਟੇ ਬਣਾਉਂਦੀ, ਬਹੁਤ ਲੰਮੀਆਂ ਵੀਡੀਓ ਮੇਰੀਆਂ ਨਹੀਂ ਹੁੰਦੀਆਂ। ਵੀਡੀਓ ਨੂੰ ਫੁੱਲ ਵਾਚ ਕਰਕੇ ਦੱਸਿਆ ਜ਼ਰੂਰ ਕਰੋ ਕਿ ਕਿਹੜੇ ਸੂਟ ਤੁਹਾਨੂੰ ਪਸੰਦ ਆਏ, ਕਿਹੜੀਆਂ ਕਲੈਕਸ਼ਨਾਂ ਤੁਹਾਨੂੰ ਸੋਹਣੀਆਂ ਲੱਗੀਆਂ। ਅਤੇ ਜੇਕਰ ਕੋਈ ਕੁਐਰੀ ਹੈ ਤਾਂ ਨੰਬਰ 'ਤੇ ਜਾ ਕੇ ਮੈਨੂੰ ਮੈਸੇਜ ਕਰ ਸਕਦੇ ਹੋ, ਨੰਬਰ ਮੈਂ ਪ੍ਰੋਵਾਈਡ ਕਰਵਾਇਆ ਹੋਇਆ। ਅਤੇ ਜੇਕਰ ਸੂਟ ਬਾਏ ਕਰਨਾ ਫਿਰ ਵੀ ਮੈਨੂੰ ਮੈਸੇਜ ਕਰ ਸਕਦੇ ਹੋ, ਨੰਬਰ ਮੈਂ ਦਿੱਤਾ ਹੋਇਆ। ਅਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਕਲੈਕਸ਼ਨ ਨਾਲ, ਨਵੇਂ ਨਵੇਂ ਸੂਟਾਂ ਨਾਲ। Thank you for watching my video.